ਦੋ ਦੇ ਦੇ, ਇੱਕ ਹੋਰ ਦੇ ਦੇ, ਇੱਕ ਹੋਰ ਦੇ ਦੇ। ਜਗਦੀਸ਼ ਜੀ, ਨਮਸਕਾਰ ਜੀ। ਉੱਚੀ ਰੱਖਿਓ, ਉੱਚੀ। ਹਾਂਜੀ। ਕੀ ਅੱਜ ਪ੍ਰੋਗਰਾਮ ਹੈ ਜਿਹੜਾ ਸ਼ਨੀ ਦੇ ਮੰਦਿਰ ਧੋਬੀ ਘਾਟ ਦੇ ਵਿੱਚ?
ਹਾਂਜੀ, ਸ਼ਨੀ ਮੰਦਿਰ ਦਾ ਪ੍ਰੋਗਰਾਮ ਹੈ ਸਾਡੇ ਉਰੇ। ਸ਼ਨੀ ਜਯੰਤੀ ਮਨਾਉਂਦੇ ਹਾਂ ਅਸੀਂ ਹਰ ਸਾਲ।
ਠੀਕ ਹੈ ਜੀ।
ਜਦ ਦੀ ਮੂਰਤੀ ਸਥਾਪਨਾ ਕਰੀ ਹੈ।
ਠੀਕ ਹੈ।
ਜਿਤਨੇ ਵੀ ਸਾਡੀ ਬਰਾਦਰੀ ਦੇ ਨੇ, ਸਾਰੇ ਰਲ ਮਿਲ ਕੇ ਅਸੀਂ ਕਰਦੇ ਹਾਂ ਜੀ।
ਠੀਕ ਹੈ।
ਹਰ ਤਕਰੀਬਨ ਤਿਉਹਾਰ ਜਿਤਨੇ ਵੀ ਹੁੰਦੇ ਨੇ, ਸਾਰੇ ਮਨਾਉਂਦੇ ਹਾਂ ਅਸੀਂ ਉਰੇ।
ਠੀਕ ਹੈ ਜੀ। ਕਾਹਦਾ ਲੰਗਰ ਲਾਇਆ ਹੋਇਆ ਜੀ?
ਅੱਜ ਜੀ ਪਹਿਲਾਂ ਕੜ੍ਹੀ ਚੌਲ ਦਾ ਲਾਇਆ ਸੀਗਾ ਜੀ।
ਠੀਕ ਹੈ।
ਹੁਣ ਜਲੇਬੀਆਂ ਦਾ ਲਾਇਆ ਹੋਇਆ ਜੀ।
ਠੀਕ ਹੈ।
ਸਕੈਚ ਚੱਲ ਰਹੀ ਹੈ ਜੀ।
ਠੀਕ ਹੈ। ਹਾਂਜੀ।
ਦੁੱਧ 'ਚ ਸ਼ਰਬਤ ਪਾ ਕੇ ਅੱਜ ਵੰਡਿਆ ਗਿਆ।
ਠੀਕ ਹੈ।
ਇਹ ਸਾਰੇ ਸ਼ਨੀ ਜੀ ਮਹਾਰਾਜ ਦਾ ਸਾਲ ਬਾਅਦ ਬਰਥਡੇ ਆਂਦਾ ਹੈ, ਉਸ ਬੜੀ ਧੂਮਧਾਮ ਨਾਲ ਸਾਰੀ ਬਰਾਦਰੀ ਮਿਲ ਕੇ, ਸਾਰੀ ਬਰਾਦਰੀ, ਧੋਬੀ ਬਰਾਦਰੀ ਮਿਲ ਕੇ ਨਾ ਇਹ ਸਾਰਾ ਕੰਮ ਕਰ ਰਹੇ ਨੇ ਜੀ।
ਠੀਕ ਹੈ। ਹਾਂਜੀ, ਕ੍ਰਿਸ਼ਨ ਬੁਆ ਜੀ, ਅੱਜ ਸੇਵਾ ਕਰ ਰਹੇ ਹੋ, ਕਿਸ ਚੀਜ਼ ਦੀ ਸੇਵਾ ਹੈ?
ਜੈ ਸ਼ਨੀ ਮਹਾਰਾਜ ਜੀ।
ਹਾਂਜੀ।
ਅੱਜ ਜਿਵੇਂ ਸਾਰਿਆਂ ਨੂੰ ਪਤਾ ਸ਼ਨੀ ਜਯੰਤੀ ਹੈ, ਸ਼ਨੀ ਜੀ ਦਾ ਜਨਮ ਉਤਸਵ ਅਸੀਂ ਮਨਾਇਆ ਜਾ ਰਿਹਾ ਉਰੇ ਮੰਦਿਰ ਦੇ ਵਿੱਚ, ਤਾਂ ਉਹਦੀ ਉਹ ਸੇਵਾ ਲੱਗੇ ਹੋਏ ਆ ਅੱਜ ਸ਼ਨੀ ਮਹਾਰਾਜ ਜੀ ਦੀ ਕਿਰਪਾ ਨਾਲ।
ਠੀਕ ਹੈ, ਕਾਹਦਾ ਕਾਹਦਾ ਲੰਗਰ ਹੈ?
ਸਾਰਾ ਸਵੇਰੇ ਚੱਲ ਰਿਹਾ ਸੀ, ਕੜ੍ਹੀ ਚੌਲ ਦਾ ਲੰਗਰ ਲੱਗਿਆ ਸੀ ਸਮਾਜ ਵੱਲੋਂ, ਤੇ ਅੱਜ ਸਾਡੇ ਚੇਅਰਮੈਨ ਜਗਦੀਸ਼ ਜੀ ਤੇ ਰਜੇਸ਼ ਕੁਮਾਰ ਟੀਟੂ ਜੀ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਉਰੇ ਜਲੇਬੀਆਂ ਦਾ ਤੇ ਮਿੱਠੇ ਦੁੱਧ ਦਾ, ਸਕੈਚ ਦਾ ਸੇਵਾ ਚੱਲ ਰਹੀ ਹੈ।
ਠੀਕ ਹੈ, ਠੀਕ ਹੈ ਨਾ।